ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਸਤਿਗੁਰੂ ਜੀ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਚੱਲ ਰਹੀ ਹੈ। ਚਾਰ ਸੌ ਚਾਲੀ ਅੰਗ ਤੇ ਪਾਤਸ਼ਾਹ ਜੀ ਦਾ ਅਗਲਾ ਛੰਤ ਆਰੰਭ ਹੁੰਦਾ ਹੈ। ਸਤਿਗੁਰੂ ਜੀ ਤੀਜੇ ਘਰ ਸੁਰਤਾਲ ਦੇ ਵਿੱਚ ਸ਼ਬਦ ਦੀ ਆਰੰਭਤਾ ਕਰਦੇ ਹਨ। ਆਓ ਪਾਤਸ਼ਾਹ ਜੀ ਮੰਗਲਾਚਰਨ ਭਾਈ ਕਰਦੇ ਹੋਏ ਸ਼ਬਦ ਦੀ ਆਰੰਭਤਾ ਕਰਦੇ ਹਨ ਜੀ। ਏਕ ਓੰਕਾਰ ਸਤਿ ਗੁਰ ਪ੍ਰਸਾਦ। ਉਹ ਭਲੀ ਪੂਰਨ ਪਰਮਾਤਮਾ ਪਰਮੇਸ਼ਰ ਹਰੀ ਇੱਕ ਸਰੂਪ ਹੈ, ਇੱਕੋ ਹੀ ਹੈ ਸਾਰੀ ਸ੍ਰਿਸ਼ਟੀ ਬ੍ਰਹਮੰਡ ਖੰਡ ਦਾ ਹਰੀ ਮਾਲਕ, ਉਹਦੀ ਮੂਰਤ ਸਤ ਸਰੂਪ ਹੈ। ਗੁਰ ਪ੍ਰਸਾਦ ਸੱਚੇ ਗੁਰੂ ਦੀ ਕਿਰਪਾ ਦੇ ਨਾਲ ਪ੍ਰਭੂ ਦੀ ਹਰੀ ਦੀ ਪ੍ਰਾਪਤੀ ਹੈ ਜੀ। ਆਸਾ ਮਹੱਲਾ ਤੀਜਾ, ਸ਼ੰਤ ਘਰ ਤੀਜਾ। ਸਾਜਨ ਮੇਰੇ ਪ੍ਰੀਤਮ ਹੋ, ਤੁਮ ਸਾਹ ਕੀ ਭਗਤ ਕਰੋ। ਗੁਰ ਸੇਵੋ ਸਦਾ ਆਪਣਾ, ਨਾਮ ਪਦਾਰਥ ਲੇਹੋ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਸ਼ਬਦ ਦੀ ਰਮਤਾ ਕਰਦੇ ਹੋਏ ਬਚਨ ਕਰਦੇ ਹਨ। ਜਗਿਆਸੂ ਮੁਖ ਦੁਆਰਾ ਬਚਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਸਾਜਨ ਮੇਰੇ ਪ੍ਰੀਤਮ ਹੋ, ਤੁਮ ਸਾਹ ਕੀ ਭਗਤ ਕਰੇ ਹੋ। ਮਹਾਰਾਜ ਜੀ ਸਾਨੂੰ ਪਿਆਰ ਦੇ ਲਫ਼ਜ਼ ਬੋਲਦੇ ਹੋਏ ਸ਼ਬਦ ਦੀ ਆਰੰਭਤਾ ਕਰਦੇ ਹਨ। ਸਾਜਨੋ, ਹੇ ਸੱਜਣੋ ਮਿੱਤਰੋ, ਹੇ ਸੱਜਣ ਪਿਆਰਿਓ ਮਿੱਤਰੋ, ਮੇਰੇ ਪ੍ਰੀਤਮ, ਕੀ ਸਾਹ ਪ੍ਰੀਤਮ ਸ਼ਾਹ ਪਰਮਾਤਮਾ ਹਰੀ, ਤੁਮ ਸਾਹ ਕੀ ਭਗਤ ਕਰਿਓ। ਮਹਾਰਾਜ ਜੀ ਕਹਿੰਦੇ ਸੱਜਣੋ, ਉਹ ਪ੍ਰੀਤਮ ਦੀ, ਹਰੀ ਦੀ, ਸ਼ਾਹ ਦੀ ਭਗਤੀ ਕਰਨਾ ਕਰੋ। ਗੁਰ ਸੇਵੋ ਸਦਾ ਆਪਣਾ ਨਾਮ ਪਦਾਰਥ ਲੇਹੋ। ਮਹਾਰਾਜ ਜੀ ਕਹਿੰਦੇ ਭਾਈ ਉਹਨੂੰ ਸਦਾ ਹੀ ਸੱਜਣੋ ਸਿਮਰਨਾ ਚਾਹੀਦਾ। ਗੁਰ ਸੇਵੋ ਸਦਾ ਆਪਣਾ। ਮਹਾਰਾਜ ਜੀ ਕਹਿੰਦੇ ਉਹਨੂੰ ਸੇਵਨ ਦੇ ਨਾਲ, ਭਾਈ ਭਾਵ ਜਪਣ ਦੇ ਨਾਲ ਹੇ ਸੱਜਣੋ ਨਾਮ ਪਦਾਰਥ ਪਾਈਦਾ ਹੈ। ਮਹਾਰਾਜ ਜੀ ਕਹਿੰਦੇ ਉਹਨੂੰ ਜਪਣ ਦੇ ਨਾਲ ਇਹ ਸੱਜਣੋ ਉਹਨੂੰ ਜਪ ਲਿਆ ਜਾਵੇ, ਸਦਾ ਉਹਨੂੰ ਜਪਣਾ ਚਾਹੀਦਾ। ਮਹਾਰਾਜ ਜੀ ਕਹਿੰਦੇ ਨਾਮ ਪਦਾਰਥ, ਕਹਿੰਦੇ ਜਿਹੜਾ ਅਸਲੀ ਪਦਾਰਥ ਹੈ ਨਾ, ਇਹ ਵਸਤੂ ਹੈ ਪਦਾਰਥ, ਨਾਮ ਪਦਾਰਥ ਹੈ, ਉਹ ਪ੍ਰਮਾਤਮਾ ਤੋਂ ਲੈ ਲਵੋ। ਕੋਈ ਉਹਦਾ ਸੰਸਾਰੀ ਮੁੱਲ ਨਹੀਂ ਹੈ ਕਿ ਮਾਇਆ ਦੇ ਕੇ ਲੈ ਲਈਏ, ਸੰਸਾਰੀ ਧਨ ਦੇ ਦਈਏ, ਪਦਾਰਥ ਦੇ ਦਈਏ ਤੇ ਨਾਮ ਦੀ ਪ੍ਰਾਪਤੀ ਕਰ ਲਈਏ, ਨਾਮ ਲੈ ਲਈਏ ਮਾਲਕ ਤੋਂ, ਹਰੀ ਤੋਂ। ਸਤਿਗੁਰੂ ਜੀ ਗੁਰੂ ਅਮਰਦਾਸ ਜੀ ਕਹਿੰਦੇ ਉੱਥੇ ਨਾਮ, ਸੱਚੇ ਨਾਮ ਦਾ ਧਨ ਦੇ ਕੇ ਇਹ ਨਾਮ ਪਦਾਰਥ ਨੂੰ ਲੈ ਲਵੋ। ਨਾਮ ਦੀ ਭਗਤੀ ਕਰਕੇ, ਉਹਦਾ ਸਿਮਰਨ ਕਰਕੇ ਨਾਮ ਦਾ ਪਦਾਰਥ ਉਹਦੇ ਤੋਂ ਲੈ ਸਕਦੇ ਹਾਂ। ਭਗਤ ਕਰੋ ਤੁਮ ਸਾਹੈ ਕੇਰੀ, ਜੋ ਸਾਹ ਪਿਆਰੇ ਭਾਵੇ। ਮਹਾਰਾਜ ਜੀ ਕਹਿੰਦੇ ਉਹ ਸਾਹ ਦੀ ਭਗਤੀ ਕਰਨਾ ਕਰੋ, ਕਿਉਂਕਿ ਉਹ ਸ਼ਾਹ ਹੈ, ਰਾਜਾ ਹੈ, ਬਾਦਸ਼ਾਹ ਹੈ, ਉਹ ਦੁਨੀਆ ਦਾ ਮਾਲਕ ਹੈ, ਸ਼ਾਹੂਕਾਰ ਹੈ। ਤੇ ਮਹਾਰਾਜ ਜੀ ਕਹਿੰਦੇ ਉਹ ਸਾਹ ਪਿਆਰੇ ਭਾਵੈ। ਮਹਾਰਾਜ ਜੀ ਕਹਿੰਦੇ ਉਹਨੂੰ ਭਾ ਜਾਵੋਗੇ, ਉਹਨੂੰ ਚੰਗੇ ਲੱਗਣ ਲੱਗ ਜਾਵੋਗੇ ਜਿਸ ਦਿਨ ਉਹਦੀ ਭਗਤੀ ਨੂੰ ਕਰੋਗੇ। ਮਹਾਰਾਜ ਜੀ ਕਹਿੰਦੇ ਸੱਜਣੋ ਭਗਤ ਕਰੋ ਤੁਮ ਸਾਹੈ ਕੀ ਸਾਹਾ ਕੇਰੀ। ਮਹਾਰਾਜ ਜੀ ਕਹਿੰਦੇ ਉਹ ਮਾਲਕ ਦੀ, ਹਰੀ ਦੀ, ਸੱਜਣ ਦੀ ਭਗਤੀ ਕਰਨਾ ਕਰੋ, ਉਹ ਪਿਆਰੇ ਸਾਹਾਂ ਨੂੰ ਭਾ ਜਾਵੋਗੇ, ਚੰਗੇ ਲੱਗੋਗੇ, ਪਿਆਰੇ ਲੱਗੋਗੇ। ਆਪਣਾ ਭਾਣਾ ਤੁਮ ਕਰੋ ਤਾਂ ਫਿਰ ਸਾਹ ਖੁਸ਼ੀ ਨਾ ਆਵੈ। ਅੱਗੇ ਮਹਾਰਾਜ ਜੀ ਅਗਲੀ ਪੰਕਤੀ ਵਿੱਚ ਕਹਿੰਦੇ ਜੇ ਆਪਣੀ ਮਰਜ਼ੀ ਕਰੋਗੇ ਨਾ, ਫਿਰ ਉਹਨੂੰ ਭਾਓਗੇ ਨਹੀਂ, ਚੰਗੇ ਨਹੀਂ ਲੱਗੋਗੇ। ਆਸ਼ਾ ਜੀ ਕਹਿੰਦੇ ਜੇ ਆਪਣੀ ਮਰਜ਼ੀ ਨਾਲ ਹੀ ਤੁਰੇ ਫਿਰੋਗੇ, ਆਪਣੀ ਮਰਜ਼ੀ ਨਾਲ ਕੰਮ ਕਰੋਗੇ, ਆਪਣੀ ਮਰਜ਼ੀ ਨਾਲ ਵਿਚਰੋਗੇ, ਫਿਰ ਮਨਮੁਖਾਂ ਫਿਰ ਮਨਮੁਖਾਂ ਲਈ ਬਿਰਤੀ ਬਣ ਜਾਵੇਗੀ। ਮਨ ਦੀ ਮਰਜ਼ੀ ਵਾਲੇ ਨੂੰ ਮਨਮੁਖੀ ਕਹਿੰਦੇ ਹਨ।
ਤੇ ਮਹਾਰਾਜ ਜੀ ਕਹਿੰਦੇ ਉਹਦੀ ਮਰਜ਼ੀ ਮੁਤਾਬਕ ਚੱਲੋ, ਆਪਣਾ ਭਾਣਾ ਤੁਮ ਕਰੋ, ਆਪਣੇ ਭਾਣੇ ਅਨੁਸਾਰ ਨਾ ਚੱਲੋ ਤਾਂ ਫਿਰ ਸਾਹਾ। ਕਹਿੰਦੇ ਜੇ ਆਪਣੇ ਭਾਣੇ ਅਨੁਸਾਰ ਸੱਜਣੋ ਚੱਲੋਗੇ ਤਾਂ ਫਿਰ ਸਾਹਾ ਖੁਸ਼ੀ ਨਾ ਆਵੇ। ਮਹਾਰਾਜ ਜੀ ਕਹਿੰਦੇ ਉਹ ਉਹਦੀ ਖੁਸ਼ੀ ਨਹੀਂ ਲੈ ਲੈਂਦੇ, ਉਹਦੀ ਖੁਸ਼ੀ ਨਹੀਂ ਪਾ ਸਕਦੇ। ਭਗਤ ਭਾਵ ਇਹੋ ਮਾਰਗ ਵਿਖੜਾ, ਗੁਰ ਦੁਆਰੈ ਕੋ ਪਾਵੈ। ਮਹਾਰਾਜ ਜੀ ਕਹਿੰਦੇ ਭਾਵੇਂ ਭਾਈ ਇਹ ਮਾਰਗ ਵਿਖੜਾ ਹੈ, ਔਖਾ ਪੈਂਡਾ ਹੈ। ਵਿਖੜਾ ਪੈਂਡਾ ਹੁੰਦਾ ਹੈ ਕਿ ਟੇਢਾ ਮੇਢਾ ਔਖਾ ਪੈਂਡਾ। ਮਹਾਰਾਜ ਜੀ ਕਹਿੰਦੇ ਫਿਰ ਵੀ ਉਹਦੀ ਭਗਤੀ ਕਰੋ, ਉਹਦਾ ਰਸਤਾ ਮਿਲ ਜਾਵੇਗਾ। ਭਗਤ ਭਾਵ ਇਹੋ ਮਾਰਗ ਵਿਖੜਾ। ਮਹਾਰਾਜ ਜੀ ਕਹਿੰਦੇ ਭਗਤ ਭਾਵਨਾ ਵਾਲਾ ਜਿਹੜਾ ਮਾਰਗ ਹੈ ਨਾ, ਰਸਤਾ, ਮਾਰਗ ਤੋਂ ਭਾਵ ਰਸਤਾ, ਮਹਾਰਾਜ ਜੀ ਕਹਿੰਦੇ ਵਿਖੜਾ ਪੈਂਡਾ ਹੈ। ਉਹਦੇ ਚੱਲਣ ਤੇ ਔਖਾਈਆਂ ਵੀ ਕਠਿਨਾਈਆਂ ਵੀ ਆ ਸਕਦੀਆਂ ਹਨ, ਉਹਦੇ ਚੱਲਣ ਤੇ ਪ੍ਰੀਖਿਆ ਵੀ ਪਰਚਾ ਵੀ ਪੈ ਸਕਦਾ। ਮਹਾਰਾਜ ਜੀ ਕਹਿੰਦੇ ਇਹ ਨਹੀਂ ਕਿ ਛੱਡ ਕੇ ਭੱਜ ਜਾਂਗੇ, ਦੌੜ ਜਾਈਏ ਭੱਜ ਜਾਈਏ, ਇਹ ਤੇ ਔਖਾ ਪੈਂਡਾ। ਮਹਾਰਾਜ ਜੀ ਕਹਿੰਦੇ ਪਰ ਉਹਨੂੰ ਪਾ ਲਵੋਗੇ। ਔਖਾ ਪੈਂਡਾ ਜਦੋਂ ਔਖੇ ਰਸਤੇ ਤੇ ਚੱਲੀਏ ਨਾ, ਪਹਾੜੀ ਰਸਤੇ ਤੇ ਕੋਈ ਔਖਾ ਪੈਂਡਾ ਹੋਵੇ, ਕਠਿਨਾਈ ਤਾਂ ਝੱਲਣੀ ਪੈਂਦੀ ਹੈ ਪਰ ਮੰਜ਼ਿਲ ਮਿਲ ਜਾਂਦੀ ਹੈ। ਜੇ ਅੱਗੇ ਮੰਜ਼ਿਲ ਹੋਵੇ ਤਾਂ ਅਸੀਂ ਕਠਿਨਾਈ ਵੀ ਝੱਲਦੇ ਹਾਂ। ਦੇਖਦੇ ਹਾਂ ਨਾ, ਕਿਤੇ ਪਹਾੜੀ ਰਸਤੇ ਤੇ ਮੰਜ਼ਿਲ ਤੇ ਜਾਣਾ ਹੋਵੇ, ਬੜੀ ਕਠਿਨਾਈ ਦੇ ਨਾਲ ਔਖੇ ਪੈਂਡਾ ਨੂੰ ਤੈਅ ਕਰਨਾ ਪੈਂਦਾ, ਫਿਰ ਜਾ ਕੇ ਸਹਿਜੇ ਸਹਿਜੇ ਮੰਜ਼ਿਲ ਵੀ ਪਹੁੰਚਦੀ ਦਾ। ਪਰ ਜਿਹੜੇ ਅੱਧ ਚੋਂ ਅੱਧ ਚੋਂ ਘਬਰਾ ਜਾਂਦੇ ਹਨ, ਅੱਧ ਚੋਂ ਵੀ ਭੱਜ ਜਾਂਦੇ ਹਨ ਕਈ ਕਿ ਬੜਾ ਔਖਾ ਪੈਂਡਾ ਯਾਰ, ਛੱਡ ਪਰਾਂ ਵਾਪਸ ਚੱਲੀਏ, ਪਰ ਉਹ ਕਾਮਯਾਬ ਨਹੀਂ ਹੁੰਦੇ। ਪਰ ਜਿਹੜੇ ਮਨ ਦ੍ਰਿੜ ਪੱਕਾ ਕਰਕੇ, ਵਿਸ਼ਵਾਸ ਕਰਕੇ ਉਸ ਪੈਂਡੇ ਤੇ ਤੁਰਦੇ ਹਨ, ਉਹ ਸਹਿਜੇ ਸਹਿਜੇ ਆਪਣੀ ਮੰਜ਼ਿਲ ਤੇ ਜਾ ਪਹੁੰਚਦੇ ਹਨ। ਇਸੇ ਤਰ੍ਹਾਂ ਹੀ ਮਹਾਰਾਜ ਜੀ ਕਹਿੰਦੇ ਗੁਰੂ ਅਮਰਦਾਸ ਜੀ ਭਾਈ ਇਹ ਵਿਖੜਾ ਪੈਂਡਾ ਹੈ, ਭਗਤ ਭਾਵ ਇਹੋ ਮਾਰਗ ਵਿਖੜਾ। ਪਰ ਮਹਾਰਾਜ ਜੀ ਨਾਲ ਰਸਤਾ ਵੀ ਦੱਸ ਦਿੰਦੇ ਹਨ। ਸਤਿਗੁਰੂ ਜੀ ਕਹਿੰਦੇ ਗੁਰਦੁਆਰੈ ਕੋ ਪਾਵੈ। ਗੁਰੂ ਦੇ ਦਵਾਰ ਜੇ ਕੋਈ ਆ ਜਾਂਦਾ ਨਾ ਪਿਆਰਿਓ, ਫਿਰ ਮਾਰਗ ਦਰਸਾਉਂਦੇ ਹਨ ਮਹਾਰਾਜ। ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰਵਡ ਭਾਗੀ ਪਾਇਆ। ਮਹਾਰਾਜ ਜੀ ਬਚਨ ਕਰਦੇ ਹਨ, ਇੱਥੇ ਵੀ ਮਹਾਰਾਜ ਦਰਸਾਉਂਦੇ ਹਨ। ਪਾਤਸ਼ਾਹ ਜੀ ਕਹਿੰਦੇ ਫਿਰ ਗੁਰਦੁਆਰਾ ਗੁਰੂ ਦੇ ਦਰ ਤੇ ਆ ਜਾਈਏ, ਇੱਥੋਂ ਅਕਲ ਲਈਏ, ਸੋਝੀ ਲਈਏ, ਤੇ ਮਹਾਰਾਜ ਜੀ ਕਹਿੰਦੇ ਫਿਰ ਉਹਨੂੰ ਪਾ ਲਈਦਾ। ਗੁਰਦੁਆਰੇ ਕੋ ਪਾਏ। ਕੋਈ ਵਿਰਲਾ ਜਨ ਜਿਹੜਾ ਉਹਦੇ ਗੁਰੂ ਦੇ ਚਰਨਾਂ ਵਿੱਚ ਆ ਜਾਂਦਾ ਹੈ, ਮਹਾਰਾਜ ਜੀ ਕਹਿੰਦੇ ਉਹ ਵਿਖੜੇ ਪੈਂਡੇ ਨੂੰ ਵੀ ਤੈਅ ਕਰ ਸਕਦਾ, ਉਹ ਮਸੱਕਤ ਘਾਲ ਕੇ ਉਹਨੂੰ ਪ੍ਰਾਪਤ ਕਰ ਲੈਂਦਾ। ਜਿੰਨੀ ਮਹਾਰਾਜ ਜੀ ਕਹਿੰਦੇ ਨਾ, ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਉਹ ਮਸੱਕਤਾਂ ਨੂੰ ਘਾਲ ਕੇ ਤੇ ਉਹਨੂੰ ਪਾ ਲੈਂਦੇ ਹਨ। ਕਹੇ ਨਾਨਕ ਜਿਸ ਕਰੇ ਕਿਰਪਾ ਸੋ ਹਰ ਭਗਤੀ ਚਿਤ ਲਾਵੇ। ਇਹ ਬੰਦ ਸੰਪੂਰਨ ਹੁੰਦਾ। ਅਖੀਰਲੀ ਪੰਕਤੀ ਚ ਮਹਾਰਾਜ ਜੀ ਫਿਰ ਬੇਨਤੀ ਕਰਦੇ ਹਨ, ਕਹੇ ਨਾਨਕ ਮੈਂ ਕਹਿਣਾ ਕਰਦਾ। ਮਹਾਰਾਜ ਜੀ ਕਹਿੰਦੇ ਜਿਸ ਕਰੇ ਕਿਰਪਾ, ਜਿਹਦੇ ਤੋਂ ਮਹਾਰਾਜ ਜੀ ਕਹਿੰਦੇ ਕਿਰਪਾ ਕਰ ਦੇਵੇ, ਸੋ ਹਰ ਭਗਤੀ ਚਿਤ ਲਾਵੇ। ਮਹਾਰਾਜ ਜੀ ਕਹਿੰਦੇ ਉਹ ਭਗਤੀ ਨਾਲ ਚਿੱਤ ਜੋੜਦਾ, ਉਹ ਜਿਹਦੇ ਤੇ ਕਿਰਪਾ ਧਾਰ ਦੇਵੇ ਹਰੀ ਸੱਚਾ ਮਾਲਕ, ਤੇ ਫਿਰ ਉਹ ਭਗਤੀ ਦੇ ਨਾਲ ਚਿੱਤ ਜੋੜਦਾ, ਭਗਤੀ ਚਿੱਤ ਲਾ ਕੇ ਕਰਦਾ। ਮੇਰੇ ਮਨ ਬੈਰਾਗੀਆ ਤੂੰ ਬੈਰਾਗ ਕਰ ਕਿਸ ਦਿਖਾਵਹਿ। ਅਗਲਾ ਬੰਦ ਸ਼ੁਰੂ ਹੁੰਦਾ ਸ਼ੰਤ ਦਾ। ਇੱਥੇ ਫਿਰ ਮਹਾਰਾਜ ਜੀ ਮਨ ਨੂੰ ਸੰਬੋਧਨ ਕਰਦੇ ਹਨ, ਮੇਰੇ ਮਨ ਬੈਰਾਗੀਆ। ਤੇ ਮਹਾਰਾਜ ਜੀ ਕਹਿੰਦੇ ਸੱਜਣ, ਇਹ ਮਨ ਬੈਰਾਗੀ, ਤੂੰ ਬਾਹਰੋਂ ਕਿਉਂ ਬੈਰਾਗ ਕਰਦਾ, ਰੋ ਰੋ ਕੇ ਲੋਕਾਂ ਨੂੰ ਵਿਖਾਨਾ, ਬੈਰਾਗ ਵਈ ਹੁੰਨਾ ਬਾਹਰੋਂ। ਕਹਿੰਦੇ ਤੂੰ ਬੈਰਾਗ ਤਾਂ ਕਰਦਾ, ਪਰ ਬਾਹਰੋਂ ਦੁਨੀਆ ਨੂੰ ਵਿਖਾਉਣ ਵਾਸਤੇ ਵੈਰਾਗੀ ਹੁੰਨਾ, ਰੋਨਾ ਕੁਰਲਾਨਾ, ਪਰ ਬਾਹਰਲੇ ਵਿਖਾਵੇ ਦਾ ਉਹਦਾ ਮੇਲ ਨਹੀਂ ਹੈ। ਮਹਾਰਾਜ ਜੀ ਕਹਿੰਦੇ ਬਾਹਰੋਂ ਵਿਖਾਵਾ ਛੱਡ ਦੇ, ਮੇਰੇ ਮਨ ਬੈਰਾਗੀਆ ਤੂੰ ਵੈਰਾਗ ਕਰ ਕਿਸ ਦਿਖਾਵੈ। ਮਹਾਰਾਜ ਜੀ ਕਹਿ ਰਹੇ ਨੇ, ਗੁਰੂ ਅਮਰਦਾਸ ਜੀ ਕਹਿੰਦੇ ਕਿਹਨੂੰ ਦਿਖਾਨਾ ਹੈ ਵੈਰਾਗ ਕਰਕੇ? ਇਹ ਬਾਹਰੋਂ ਵੈਰਾਗ ਕਰਕੇ ਕਿਹਨੂੰ ਦਿਖਾਣਾ ਚਾਹੁੰਦਾ, ਕਿਹਨੂੰ ਦਿਖਾਣਾ ਹੈ? ਹਰ ਸੁਹੇਲਾ ਤਿਨ ਸਦ ਸਦਾ ਸੋ ਹਰ ਗੁਣ ਗਾਵੈ। ਮਹਾਰਾਜ ਜੀ ਕਹਿੰਦੇ ਅੰਦਰੋਂ ਵੈਰਾਗ ਧਾਰਨ ਕਰ, ਅੰਦਰੋਂ ਵੈਰਾਗ ਵੀ ਬਿਰਤੀ ਬਣਾ, ਉਹਦੇ ਭਜਨ ਨੂੰ ਵੈਰਾਗ ਦੀ ਤਰ੍ਹਾਂ ਮਨ ਦੇ ਉੱਤੇ ਧਾਰਨ ਕਰ, ਤੇ ਫਿਰ ਉਹਦੀ ਪ੍ਰਾਪਤੀ ਹੈ। ਬਾਹਰਲੇ ਵੈਰਾਗ ਤੋਂ ਦੀ ਪ੍ਰਾਪਤੀ ਨਹੀਂ। ਜਿੰਨਾ ਮਰਜ਼ੀ ਬਾਹਰੋਂ ਮਨ ਵੈਰਾਗ ਵਿੱਚ ਆ ਜਾਵੇ, ਪਰ ਦੋ ਮਿੰਟ ਹੀ ਹੁੰਦਾ ਹੈ ਨਾ। ਆਪਣਾ ਸਾਰਿਆਂ ਦਾ ਮਨ ਕਈ ਵਾਰੀ ਵੈਰਾਗ 'ਚ ਆ ਜਾਂਦਾ, ਸੁਣ ਕੇ ਮਹਾਰਾਜ ਦੇ ਕਥਾ ਸੁਣ ਕੇ ਆ ਜਾਂਦਾ ਨਾ। ਕਈ ਵਾਰੀ ਧਰਮ ਦੀ ਕਥਾ ਚੱਲਦੀ ਹੋਵੇ ਸਤਿਗੁਰਾਂ ਦੀ, ਤੇ ਫਿਰ ਉੱਥੇ ਵੈਰਾਗ ਵਿੱਚ ਮਨ ਆ ਜਾਂਦਾ, ਪਰ ਕੁਝ ਸਕਿੰਟਾਂ ਵਾਸਤੇ ਹੁੰਦਾ, ਫਿਰ ਉਹੀ ਹਾਲ ਹੋ ਜਾਂਦਾ। ਤੇ ਮਹਾਰਾਜ ਜੀ ਕਹਿੰਦੇ ਬਾਹਰਲਾ ਵੈਰਾਗ ਛੱਡ ਕੇ ਅੰਦਰੋਂ ਵੈਰਾਗ ਧਾਰਨ ਕਰ। ਕਹਿੰਦੇ ਦਿਖਾਵਾ ਪਨ ਪਨੋਟੀਪਨ ਤਿਆਗ ਦੇ, ਹਰ ਸੁਹੇਲਾ, ਸੁਹੇਲੇ ਤੋਂ ਭਾਵ ਖੁਸ਼ੀ ਦਾ ਗੀਤ, ਹਰ ਸੁਹੇਲਾ ਤਿਨ ਸਦ ਸਦਾ ਜੋ ਹਰ ਗੁਣ ਗਾਵੇ। ਮਹਾਰਾਜ ਜੀ ਕਹਿੰਦੇ ਜਿਹੜੇ ਹਰੀ ਦੇ ਗੁਣ ਗਾਉਂਦੇ ਆ ਨਾ ਗੁਰਮੁਖ ਪਿਆਰੇ ਸੱਜਣਾ, ਉਹ ਸਦਾ ਵਾਸਤੇ ਹੀ ਗਾਉਂਦੇ ਹਨ, ਉਹਨਾਂ ਦੇ ਅੰਦਰ ਸਦਾ ਹੀ ਸੱਚਾ ਸੁਹੇਲਾ ਬਣਿਆ ਰਹਿੰਦਾ। ਜੋ ਹਰ ਗੁਣ ਗਾਵੇ ਹਰ ਸੁਹੇਲਾ ਤਿਨ ਸਦਾ। ਮਹਾਰਾਜ ਜੀ ਕਹਿੰਦੇ ਉਹਨਾਂ ਦੇ ਅੰਦਰ ਸਦਾ ਹੀ ਖੁਸ਼ੀ ਬਣੀ ਰਹਿੰਦੀ ਹੈ, ਖੁਸ਼ੀ ਖੇੜਾ ਬਣਿਆ ਰਹਿੰਦਾ, ਜਿਹੜੇ ਸਦਾ ਹੀ ਉਹਦੇ ਗੁਣਾਂ ਨੂੰ ਗਾਣਾ ਕਰਦੇ ਹਨ। ਕਰ ਬੈਰਾਗ ਤੂੰ ਛੋੜ ਪਖੰਡ। ਫਿਰ ਅੱਗੇ ਫਿਰ ਜਵਾਬ ਦੇਤਾ ਮਹਾਰਾਜ ਨੇ। ਮਹਾਰਾਜ ਜੀ ਕਹਿੰਦੇ ਮੇਰੇ ਮਨ ਕਰ ਬੈਰਾਗ ਤੂੰ ਛੋੜ ਪਖੰਡ, ਜੋ ਸਹੋ ਸਭ ਕਿਛ ਜਾਣੇ। ਮਹਾਰਾਜ ਜੀ ਕਹਿੰਦੇ ਸਹੋ ਨਾ ਜਿਹੜਾ ਉਹ ਰਾਜਾ ਪਰਮਾਤਮਾ ਹਰੀ, ਮਹਾਰਾਜ ਜੀ ਕਹਿੰਦੇ ਉਹ ਕੀ ਨਹੀਂ ਜਾਣਦਾ, ਉਹ ਤਾਂ ਸਭ ਕੁਛ ਜਾਣਦਾ। ਕਹਿ ਰਹੇ ਨਾ, ਕਰ ਬੈਰਾਗ ਤੂੰ ਛੋੜ ਪਖੰਡ, ਤੂੰ ਹਿਰਦੇ ਚੋਂ ਬੈਰਾਗ ਕਰ, ਬਾਹਰਲਾ ਪਖੰਡ ਮਹਾਰਾਜ ਜੀ ਕਹਿੰਦੇ ਛੱਡ ਦੇ। ਪਖੰਡ ਛੋੜ ਸੋ ਸੋ ਸਭ ਕਿਛ ਜਾਣੈ। ਮਹਾਰਾਜ ਜੀ ਕਹਿੰਦੇ ਉਹ ਸ਼ਾਹੂ ਪ੍ਰਮਾਤਮਾ ਭਾਈ ਸਾਰਾ ਕੁਝ ਜਾਣਦਾ, ਉਹ ਬਾਹਰਲੇ ਪਖੰਡ ਨੂੰ ਵੀ ਦੇਖਦਾ ਹੈ ਤੇ ਅੰਦਰਲੀ ਬਿਰਤੀ ਨੂੰ ਵੀ ਦੇਖਦਾ ਹੈ। ਉਹ ਅੰਦਰੋਂ ਦੇਖਦਾ ਕਿ ਕਿੰਨਾ ਕੁ ਸੁੱਧ ਹੈ, ਨਿਰਮਲ ਹੈ ਮਨ, ਕਿ ਕਿੰਨੀ ਕੁ ਇਕਾਗਰਤਾ ਹੈ, ਕਿੰਨੀ ਕੁ ਮਨ ਜਿਹੜਾ ਟਿਕਿਆ ਹੋਇਆ ਹਿਰਦਿਆ ਜਿਹੜਾ ਉਹਦੇ ਚਰਨਾਂ ਵਿੱਚ ਅਰਪਣ ਹੈ। ਤੇ ਬਾਹਰਲਾ ਮਹਾਰਾਜ ਜੀ ਕਹਿੰਦੇ ਵਿਖਾਵਾਪਨ, ਬਣਾਉਟੀਪਨ, ਭੇਖ ਸਭ ਕੁਛ ਤਿਆਗ ਕੇ ਤੂੰ ਅੰਦਰੋਂ ਬੈਰਾਗ ਕਰ, ਛੋੜ ਦੇ ਪਖੰਡ। ਮਹਾਰਾਜ ਜੀ ਕਹਿੰਦੇ ਸੋ ਸਹੋ ਸਭ ਕਿਛ ਜਾਣੈ, ਉਹ ਜਾਣਦਾ, ਉਹ ਸਾਰਿਆਂ ਦੇ ਦਿਲਾਂ ਦੀਆਂ ਅੰਦਰ ਦੀਆਂ ਬਿਰਤੀਆਂ ਨੂੰ ਸਮਝਦਾ ਜਾਣਦਾ। ਜਲ ਥਲ ਮਹੀਅਲ ਏਕੋ ਸੋਈ, ਗੁਰਮੁਖ ਹੁਕਮ ਪਛਾਣੈ। ਮਹਾਰਾਜ ਜੀ ਕਹਿੰਦੇ ਉਹ ਜਲ ਤੇ ਵੀ ਥਲ ਤੇ ਵੀ ਉਹ ਸੁਭਾਇਮਾਨ ਹੈ, ਜਲ ਵਿੱਚ ਵੀ ਧਰਤੀ ਤੇ ਵੀ ਉਹ ਆਕਾਸ਼ ਵਿੱਚ ਵੀ। ਜਲ ਥਲ ਮਹੀਅਲ ਏਕੋ ਸੋਈ, ਇੱਕੋ ਹੀ ਹੈ। ਤਾਂ ਹੀ ਮਹਾਰਾਜ ਜੀ ਕਹਿੰਦੇ ਇੱਕ ਓੰਕਾਰ, ਇੱਕੋ ਹੀ ਹੈ ਹਰ ਜਗ੍ਹਾ ਤੇ। ਹਲ ਥਲ ਮਹੀਅਲ ਏਕੋ ਸੋਈ, ਗੁਰਮੁਖ ਹੁਕਮ ਪਛਾਣੈ। ਮਹਾਰਾਜ ਜੀ ਕਹਿੰਦੇ ਗੁਰਮੁਖੀ ਹਨ ਜਿਹੜੇ ਉਹਦੇ ਹੁਕਮ ਨੂੰ ਪਛਾਣ ਲੈਂਦੇ ਹਨ, ਉਹਦੇ ਹੁਕਮ ਨੂੰ ਜਾਣਦੇ ਹਨ, ਉਹਦੇ ਹੁਕਮ ਨੂੰ ਪਛਾਣਦੇ ਹਨ। ਉਹ ਜਿਨ੍ਹਾਂ ਨੂੰ ਗੁਰੂ ਦੀ ਮੱਤ ਆ ਜਾਂਦੀ ਹੈ। ਜਿਨ ਗੋ ਹੁਕਮ ਪਛਾਤਾ ਹਰੀ ਕੇਰਾ, ਸੋਈ ਸਰਬ ਸੁਖ ਪਾਵੈ। ਮਹਾਰਾਜ ਜੀ ਕਹਿੰਦੇ ਭਾਈ ਜਿਨ੍ਹਾਂ ਨੇ ਹੁਕਮ ਨੂੰ ਪਛਾਣ ਲਿਆ, ਹਰੀ ਦੇ ਹੁਕਮ ਨੂੰ ਜਾਣ ਲਿਆ, ਮਹਾਰਾਜ ਜੀ ਕਹਿੰਦੇ ਸੋਈ ਸਰਬ ਸੁਖ ਪਾਵੈ। ਉਹੀ ਮਹਾਰਾਜ ਜੀ ਕਹਿੰਦੇ ਸਾਰੇ ਸੁੱਖ ਪਾ ਲੈਂਦਾ। ਜਿਹੜਾ ਜਗਿਆਸੂ, ਜਿਹੜਾ ਪ੍ਰਾਨੀ, ਜਿਹੜਾ ਮਨੁੱਖ ਉਹਦੇ ਹੁਕਮ ਦੀ ਪਛਾਣ ਕਰ ਲੈਂਦਾ, ਹੁਕਮ ਤੇ ਚੱਲਣ ਲੱਗ ਪੈਂਦਾ ਹੈ, ਮਹਾਰਾਜ ਜੀ ਕਹਿੰਦੇ ਭਾਈ ਉਹੀ ਸਰਬ ਸੁਖ ਪਾਵੈ। ਏਵ ਕਹੈ ਨਾਨਕ ਸੋ ਬੈਰਾਗੀ ਅਨਦਿਨ ਹਰ ਲਿਵ ਲਾਵੇ। ਮਹਾਰਾਜ ਜੀ ਅਖੀਰਲੀ ਤੁਕ ਵਿੱਚ ਮਹਾਰਾਜ ਜੀ ਫਿਰ ਬਚਨ ਕਰਦੇ ਹਨ, ਆਨਸਰ ਦਿੰਦੇ ਹਨ, ਕੇਂਦਰੀ ਭਾਵ ਦਰਸਾਉਂਦੇ ਹਨ। ਇਵ ਕਹੇ ਨਾਨਕ, ਮਹਾਰਾਜ ਜੀ ਕਹਿੰਦੇ ਮੈਂ ਕਹਿਣਾ ਕਰਦਾ ਸੋ ਬੈਰਾਗੀ, ਉਹ ਬੈਰਾਗੀ ਹੈ ਜਿਹੜਾ ਦਿਨ ਰਾਤ ਹੀ ਉਹਨੂੰ ਚੇਤੇ ਰੱਖਦਾ। ਅਨ ਦਿਨ ਹਰ ਲਿਵ ਲਾਵੈ, ਅਨ ਦਿਨ ਭਾਵ ਦਿਨ ਰਾਤ ਉਹਦੇ ਲਈ ਵਿੱਚ ਲਿਵ ਜੋੜੀ ਰੱਖਦਾ, ਸੁਰਤੀ ਜੋੜੀ ਰੱਖਦਾ, ਉਹਦੇ ਭਾਉ ਵਿੱਚ ਜਿਹੜਾ ਮਨ ਆ ਗਿਆ, ਮਹਾਰਾਜ ਜੀ ਕਹਿੰਦੇ ਉਹ ਬੈਰਾਗੀ ਹੈ, ਉਹ ਅਸਲੀ ਬੈਰਾਗੀ ਹੈ। ਉਹਨੂੰ ਬੈਰਾਗੀ ਜੋਗੀ ਕਿਹਾ ਬਾਣੀ ਨੇ ਕਿ ਜਿਹਨੇ ਅੰਦਰੋਂ ਜੋਗ ਧਾਰਨ ਬੈਰਾਗ ਧਾਰਨ ਕਰ ਲਿਆ, ਤੇ ਬਾਹਰੋਂ ਭਾਵੇਂ ਜਿੰਨੇ ਮਰਜ਼ੀ ਬੈਰਾਗੀ ਤੁਰੇ ਫਿਰਨ, ਬੜੇ ਫਿਰਦੇ ਹਨ ਦੁਨੀਆ ਤੇ। ਤੇ ਮਹਾਰਾਜ ਜੀ ਇੱਥੇ ਗੁਰੂ ਅਮਰਦਾਸ ਜੀ ਅੰਦਰਲੇ ਵੈਰਾਗ ਦੀ ਗੱਲ ਕਰਦੇ ਹਨ। ਕਹਿੰਦੇ ਭਾਈ ਮਨੁੱਖ ਇਹ ਸੱਜਣ, ਇਹ ਮਿੱਤਰ ਅੰਦਰੋਂ ਵੈਰਾਗੀ ਬਣ, ਅੰਦਰੋਂ ਦਿਨ ਰਾਤ ਨੂੰ ਚੇਤੇ ਰੱਖ, ਉਹਨੂੰ ਧਿਆਉਣਾ ਕਰ, ਤਾਂ ਤੇਰਾ ਵੈਰਾਗ ਸਫਲ ਹੈ, ਤਾਂ ਤੇਰਾ ਆਇਆ ਸਫਲ ਹੈ, ਤਾਂ ਉਹਦੇ ਹੁਕਮ ਦੇ ਵਿੱਚ ਹੈ ਤੂੰ। ਇਹ ਭਾਈ ਦੋ ਬੰਦ ਸੰਪੂਰਨ ਹੁੰਦੇ ਹਨ ਸ਼ਬਦ ਦੇ, ਇਹ ਸੰਤ ਦੇ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ ਨੇਕਾਂ ਹੀ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।